ਅੱਜ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਬਣਾ ਰਹੇ ਹਾਂ। ਅੱਜ ਐ ਮੰਨ ਲਓ ਤਿੰਨ ਅਕਤੂਬਰ ਆ ਭਰਾਵੋ, ਸਾਡਾ ਪੰਜਵਾਂ ਟਰੈਕਟਰ ਹੈ ਇਹ। ਹਰੇਕ ਟਰੈਕਟਰ ਦੀ ਵੀਡੀਓ ਵਗੈਰਾ ਨਹੀਂ ਪੈਂਦੀ ਗੀ ਥੋੜੀ, ਕਈ ਵਾਰ ਮੈਂ ਬਾਹਰ ਹੁੰਦਾ, ਫਾਦਰ ਸਾਹਿਬ ਵਰਗੇ ਹੁੰਦੇ ਆ। ਅੱਜ ਤਿੰਨ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪੰਜਵਾਂ ਟਰੈਕਟਰ ਡਿਲੀਵਰ ਕਰ ਰਹੇ ਆ। WARRIACH TRACTORS ਤੇ ਹਰ ਰੋਜ਼ ਹੀ ਟਰੈਕਟਰ ਡਿਲੀਵਰ ਹੁੰਦੇ ਆ। ਕਿਵੇਂ ਕਾਫੀ ਗਿਣਤੀ 'ਚ ਆਪਣੇ ਕੋਲ ਟਰੈਕਟਰ ਲੱਗੇ ਹੋਏ ਆ ਹਰੇਕ ਪ੍ਰਕਾਰ ਦੀ। ਅੱਜ ਬਾਈ ਸ਼ਿੰਦੇ ਨੂੰ ਵਧਾਈਆਂ ਬਈ ਸ਼ਿੰਦੇ ਆ, ਮੈਂਬਰ ਸਾਹਿਬ ਨੂੰ ਵੀ ਵਧਾਈਆਂ। ਬਾਈ ਬਿੰਦਰ, ਬਿੰਦਰ ਸੀ ਨਾ ਬਾਈ, ਬਿੰਦਰ ਬਾਈ ਨੇ ਟਰੈਕਟਰ ਲਿਆ, ਬਿੰਦਰ ਮੈਂਬਰ ਨੇ। ਤੇਰਾ ਨਾਂ ਕੀ ਬੱਚੀ? ਸੁਖਬੀਰ ਸਿੰਘ। ਸੁਖਬੀਰ ਸਿੰਘ ਬਿੰਦਰ ਮੈਂਬਰ ਦਾ ਬੇਟਾ ਗਾ, ਇਹਨਾਂ ਨੇ ਟਰੈਕਟਰ ਲਿਆ ਗਾ। ਬਹੁਤ ਮਿਹਨਤ ਕਰਕੇ ਟਰੈਕਟਰ ਲਿਆ ਭਰਾਵੋ, ਛੇ ਲੱਖ ਰੁਪਏ ਦਾ ਟਰੈਕਟਰ ਲਿਆ ਗਾ, ਆਸਾਨ ਕਿਸ਼ਤਾਂ ਤੇ ਲਿਆ ਗਾ। ਕਦੇ ਠੇਕੇ ਤੇ ਲੈ ਕੇ ਕਰਦਾ ਬਾਈ? ਹਾਂ, ਹੋਰ ਵੀ ਭਰਾਵਾਂ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ ਵੀ ਹਰੇਕ ਬੰਦਾ ਯਾਰ ਮਿਹਨਤ ਕਰਕੇ ਬਾਈ ਵਾਂਗੂ ਟਰੈਕਟਰ ਆਸਾਨ ਤਰੀਕੇ ਨਾਲ WARRIACH TRACTORS ਤੋਂ ਆ ਕੇ ਖਰੀਦ ਸਕਦਾ ਗਾ। ਬਾਈ ਨੇ ਬਹੁਤ ਮਿਹਨਤ ਕਰੀ ਆ, ਠੇਕੇ ਤੇ ਲੈ ਲੈ ਕੇ ਜ਼ਮੀਨਾਂ। ਐ ਮੰਨ ਲਓ ਛੇ ਲੱਖ ਵਾਲਾ ਟਰੈਕਟਰ ਅੱਜ WARRIACH TRACTORS ਤੋਂ ਲੈ ਕੇ ਚੱਲੇ ਆ ਆਸਾਨ ਕਿਸ਼ਤਾਂ ਦੇ। ਭਰਾਵੋ, ਤੁਸੀਂ ਵੀ ਆਸਾਨ ਕਿਸ਼ਤਾਂ ਦੇ ਸਾਤੋਂ ਟਰੈਕਟਰ ਖਰੀਦ ਸਕਦੇ ਆ। ਬਾਈ ਸ਼ਿੰਦੇ ਦਾ ਬਹੁਤ ਬਹੁਤ ਧੰਨਵਾਦ, ਬਾਈ ਨੇ ਸਾਡਾ ਸੌਦਾ ਕਰਾਇਆ। ਕੱਲ੍ਹ ਕਾ ਫਾਇਦਾ ਤਾਂ ਮੈਂਬਰ ਦਾ ਵੀਹ ਪੱਚੀ ਹਜ਼ਾਰ ਦਾ ਕਰਕੇ ਲੈ ਗਿਆ, ਧੱਕਾ ਥੋੜ੍ਹਾ ਜਿਹਾ ਕਰ ਗਿਆ, ਚੱਲ ਕੋਈ ਗੱਲ ਨਹੀਂ, ਆਪਦਾ ਬੰਦਾ ਹੈਗਾ। ਜਰੂਰ ਤੁਸੀਂ ਵੀ ਮੈਂਬਰ ਨੂੰ ਜਰੂਰ ਵਧਾਈਆਂ ਦਿਓ। ਕਿਹੜੇ ਕਿਹੜੇ ਭਰਾ ਇਹ ਵੀਡੀਓ ਦੇਖ ਰਹੇ ਆ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਕਿਉਂ ਕਿਹੜਾ ਕਿਰਤੀ ਬੰਦਾ ਹੁੰਦਾ ਹੈਗਾ ਭਰਾਵੋ, ਕਿਰਤ ਕਰਨ ਵਾਲਾ ਬੰਦਾ ਕਦੋਂ ਮਿਹਨਤ ਕਰਕੇ ਆਪਦਾ ਸੰਦ ਬਣਾਉਂਦਾ ਤਾਂ ਬਾਪ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਅਸੀਂ ਹਰੇਕੇ ਮਹੀਨੇ ਚਾਰ ਪੰਜ ਟਰੈਕਟਰ ਅਸੀਂ ਕਿਰਤ ਕਰਨ ਵਾਲੇ ਬੰਦੇ ਨੂੰ ਦਿੰਦੇ ਹੁੰਦੇ ਹਾਂ, ਲੋਨ ਕਰਵਾ ਕੇ ਕਿਹਨਾਂ ਨੇ ਵੀ ਐਂ ਕਰਕੇ ਵੀ ਮਿਹਨਤ ਵਾਲੇ ਬੰਦੇ ਵੀ ਹੈਗੇ ਆ ਨਾ। ਉਹੀ ਭਰਾਵੋ ਇੱਕ ਤਰ੍ਹਾਂ ਦਾ ਤੁਹਾਨੂੰ ਵੀ ਤੁਸੀਂ ਦੇਖ ਕੇ ਬਾਈ ਨੂੰ ਮਿਹਨਤ ਛੱਡਿਆ ਨਾ ਕਰੋ। ਵਿੱਚ ਕਹਿੰਦੇ ਬਾਈ ਕਹਿੰਦਾ ਕੁਛ ਬਚਦਾ ਨਹੀਂ, ਕਰਦਾ ਨਹੀਂਗਾ। ਆਹ ਮੈਂਬਰ ਦੀ ਰੀਸ ਕਰ ਲਿਓ ਭਰਾਵੋ, ਜੇ ਤੁਸੀਂ ਮਿਹਨਤ ਕਰਨੀ ਹੈ ਤਾਂ ਸਭ ਕੁਛ ਬਚ ਸਕਦਾ ਗਾ। ਥ੍ਰੀ ਸਪੀਡ ਸੋਨਾਲੀਕਾ ਸੱਤ ਸੌ ਪੰਜਾਹ, ਬਸ ਓਕੇ ਕਰ ਦਿਓ ਬਦੇ। ਸੋ ਸੋਨਾਲੀਕਾ ਸੱਤ ਸੌ ਪੰਜਾਹ ਥ੍ਰੀ ਸਪੀਡ ਵਾਲਾ ਲੈ ਕੇ ਚੱਲੇ ਆ। ਬਹੁਤ ਬਹੁਤ ਸਾਡੇ ਵੱਲੋਂ WARRIACH TRACTORS ਵੱਲੋਂ ਬਾਈਆਂ ਨੂੰ ਵਧਾਈਆਂ ਹੋਣ। ਧੰਨਵਾਦ, thank you.